ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਅੱਜ ਆਪਾਂ ਦੋ ਗੱਲਾਂ ਕਰਨੀਆਂ ਨੇ ਤੁਹਾਡੇ ਨਾਲ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦਬਾ ਲਓ, ਤਾਂ ਕਿ ਸਾਡੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਜਿਹੜੀਆਂ ਆਪਾਂ ਅੱਜ ਗੱਲਾਂ ਬਾਤਾਂ ਕਰਾਂਗੇ, ਜਿੰਨੀਆਂ ਕੁ ਤੁਹਾਨੂੰ ਸਹੀ ਜਾਂ ਗਲਤ ਲੱਗੀਆਂ ਤਾਂ ਕਮੈਂਟ ਕਰਕੇ ਸਹੀ ਜਾਂ ਗਲਤ ਜ਼ਰੂਰ ਲਿਖਿਓ, ਤੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ। ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਸਰਕਾਰਾਂ ਬਾਰੇ, ਜਿਹੜੇ ਆਪਾਂ ਨੂੰ ਆਪਣੀਆਂ ਸਰਕਾਰਾਂ ਤੋਂ ਹੋਰ ਉਮੀਦ ਹੋਵੇ ਨਾ ਹੋਵੇ, ਆਪਾਂ ਨੂੰ ਤਿੰਨ ਚਾਰ ਚੀਜ਼ਾਂ ਦੀ ਉਮੀਦ ਜ਼ਰੂਰ ਹੁੰਦੀ ਹੈ ਸਰਕਾਰਾਂ ਤੋਂ ਵੀ ਸਾਨੂੰ ਇੱਕ ਵਧੀਆ ਐਜੂਕੇਸ਼ਨ ਬੱਚਿਆਂ ਦੀ ਤੇ ਮੈਡੀਕਲ ਹੋ ਗਿਆ ਤੇ ਇੱਕ ਨਸ਼ੇ। ਨਸ਼ਿਆਂ ਦੀ ਬਹੁਤ ਵੱਡੀ ਗੱਲ ਹੈ। ਇਹਨਾਂ ਦੇ ਵਿੱਚੋਂ ਆਪਣੀ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਇਹ ਨਸ਼ਿਆਂ 'ਤੇ ਰੋਕ ਲੱਗ ਰਹੀ ਹੈ। ਮਕਾਨ ਢਹਿ ਰਹੇ ਨੇ, ਵਿੱਚ ਲੋਕ ਕਹਿ ਰਹੇ ਨੇ ਗਰੀਬਾਂ ਦਾ ਮਕਾਨ ਢਾਹ ਤਾਂ ਗਰੀਬ ਕਿੱਥੇ ਜਾਣਗੇ। ਜਿਹੜਾ ਬੰਦਾ ਨਸ਼ਾ ਕਰਦਾ, ਵੇਚਦਾ ਨਸ਼ਾ, ਉਹਦੇ ਨਾਲ ਐਂ ਹੋਣਾ ਚਾਹੀਦਾ। ਜਦੋਂ ਕਿਸੇ ਦਾ ਘਰ ਉੱਜੜਦਾ, ਉਜਾੜਦੇ ਨੇ ਉਹ, ਤਾਂ ਉਹਨਾਂ ਦਾ ਵੀ ਘਰ ਉੱਜੜਨਾ ਚਾਹੀਦਾ। ਇਸ ਗੱਲੋਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਇਹ ਬਹੁਤ ਵਧੀਆ ਉਪਰਾਲਾ ਕਰ ਰਿਹਾ। ਦੂਜੀ ਗੱਲ ਮੈਡੀਕਲ ਦੀ। ਮੈਡੀਕਲ ਆਪਾਂ ਜ਼ਿਆਦਾ ਨਹੀਂ ਕਹਿੰਦੇ, ਥੋੜ੍ਹਾ ਘਣਾ ਸੁਧਾਰ ਜ਼ਰੂਰ ਆਇਆ ਮੈਡੀਕਲ 'ਚ। ਹਸਪਤਾਲਾਂ 'ਚ ਕੁਛ ਨਾ ਕੁਛ ਦਵਾਈ ਮਿਲਣ ਲੱਗੀ ਹੈ ਫ੍ਰੀ, ਵਧੀਆ ਡਾਕਟਰ ਨੇ, ਪਰ ਓਨਾ ਨਹੀਂ ਆਪਾਂ ਕਹਿ ਸਕਦੇ ਵੀ ਸੁਧਾਰ ਹੈ, ਜ਼ਰੂਰ ਹੈ ਅਗਲੀਆਂ ਸਰਕਾਰਾਂ ਦੇ ਮੁਕਾਬਲੇ, ਪਰ ਹੈ ਘੱਟ। ਤੇ ਤੀਜਾ ਹੋ ਗਿਆ ਆਪਣਾ ਐਜੂਕੇਸ਼ਨ, ਪੜ੍ਹਾਈ। ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਐਜੂਕੇਸ਼ਨ ਦਾ ਹੈ। ਐਜੂਕੇਸ਼ਨ ਪ੍ਰਾਈਵੇਟ ਸਕੂਲ ਵਾਲਿਆਂ ਨੇ ਇੰਨੀ ਲੁੱਟ ਮਚਾ ਰੱਖੀ ਹੈ ਨਾ, ਇੰਨੀ ਲੁੱਟ ਮਚਾ ਰੱਖੀ ਹੈ ਵੀ ਰਹੇ ਰੱਬ ਦਾ ਨਾਂ, ਮਾਂ ਬਾਪ ਫੀਸਾਂ ਨਹੀਂ ਭਰ ਸਕਦੇ, ਭਰ ਹੋ ਰਹੀਆਂ, ਮਤਲਬ 50-50 ਹਜ਼ਾਰ, 60-60 ਹਜ਼ਾਰ ਰੁਪਈਆ ਅੱਜ ਬੱਚੇ ਦੀ ਫੀਸ ਹੈ। ਤੇ ਇਹਨਾਂ 'ਤੇ ਥੋੜ੍ਹੀ ਜਿਹੀ ਰੋਕਥਾਮ ਲਾਉਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ। ਇਹਨਾਂ 'ਤੇ ਕੰਟਰੋਲ ਕਰਨਾ ਚਾਹੀਦਾ ਹੈਗਾ। ਜੇ ਇਹਨਾਂ 'ਤੇ ਕੰਟਰੋਲ ਹੋਊਗਾ, ਇਹਨਾਂ ਦੀਆਂ ਫੀਸਾਂ ਘਟਣਗੀਆਂ, ਤਾਂ ਲੋਕ ਸਰਕਾਰੀ ਸਕੂਲਾਂ ਵੱਲ ਜਾਣਗੇ। ਸਰਕਾਰੀ ਸਕੂਲਾਂ 'ਚ ਹੈ ਸੁਧਾਰ, ਪਰ ਉਨੇ ਨਹੀਂ ਹੈਗੇ, ਹੈ ਜ਼ਰੂਰ ਹੈ। ਮੈਡੀਕਲ ਤੇ ਐਜੂਕੇਸ਼ਨ 'ਚ ਸੁਧਾਰ ਹੈਗੇ ਜ਼ਰੂਰ ਹੈ, ਪਰ ਉਨੇ ਨਹੀਂ ਹੈਗੇ ਜਿੰਨੇ ਹੋਣੇ ਚਾਹੀਦੇ ਨੇ।
ਅਤੇ ਜੇ ਇਹ ਪ੍ਰਾਈਵੇਟ ਸਕੂਲਾਂ 'ਤੇ ਰੋਕ ਲੱਗੀ ਤਾਂ ਕੁਛ ਨਾ ਕੁਛ ਮਤਲਬ ਫਰਕ ਪੈ ਸਕਦਾ ਹੈਗਾ। ਇਹਨਾਂ ਨੇ ਇੰਨੀ ਲੁੱਟ ਮਚਾ ਰੱਖੀ ਜਿੰਨੀ ਵੀ ਕਹਿ ਦੇ। ਲੋਕ ਜਵਾਕ ਜੰਮਣ ਤੋਂ ਡਰ ਰਹੇ ਨੇ ਵੀ ਜੇ ਦੋ ਜਵਾਕ ਹੋ ਗਏ, ਉਹਨਾਂ ਦੀ ਫੀਸ ਕਿਵੇਂ ਫੀਸ ਭਰਾਂਗੇ, ਕਿਵੇਂ ਉਹਨਾਂ ਦਾ ਪਾਲਣ ਪੋਸ਼ਣ ਕਰਾਂਗੇ। ਪਾਲਣ ਪੋਸ਼ਣ ਵੀ ਹੋ ਜਾਂਦਾ, ਪਰ ਫੀਸ, ਪੜ੍ਹਾਈ ਹੈ ਜਿਹੜੀ, ਐਜੂਕੇਸ਼ਨ ਆ, ਉਹ ਬਹੁਤ ਮਹਿੰਗੀ ਹੋ ਚੁੱਕੀ ਹੈ। ਉਹਨਾਂ 'ਤੇ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਜਿਹੜੇ ਪ੍ਰਾਈਵੇਟ ਸਕੂਲ ਇੰਨੀ ਲੁੱਟ ਕਰ ਰਹੇ ਨੇ, ਉਹਨਾਂ 'ਤੇ ਰੋਕਥਾਮ ਲਾਉਣੀ ਚਾਹੀਦੀ ਹੈਗੀ। ਅਤੇ ਇਹੀ ਚੀਜ਼ ਤੇ ਸਭ ਤੋਂ ਮੇਨ ਮੁੱਦੇ ਨੇ। ਪੰਜਾਬ ਸਰਕਾਰ ਅੱਗੇ ਰਿਕੁਐਸਟ ਹੈ ਵੀ ਇਹ ਜਿਹੜੇ ਤਿੰਨੇ ਮੁੱਦੇ ਨੇ, ਇਹਨਾਂ 'ਤੇ ਪੂਰੀ ਗੌਰ ਕਰੀ ਜਾਵੇ। ਇਹੀ ਸਭ ਤੋਂ ਵੱਡੀ ਗੱਲ ਨਸ਼ੇ ਦੀ ਤੀ। ਨਸ਼ੇ ਦਾ ਜਿਹੜਾ ਹੁਣ ਚੱਲ ਰਿਹਾ ਕੰਮ, ਬਹੁਤ ਵਧੀਆ ਚੱਲ ਰਿਹਾ। ਮਾਨ ਸਰਕਾਰ ਦਾ ਅੱਗੇ ਧੰਨਵਾਦ ਕਰਦੇ ਹਾਂ ਵੀ ਇਹ ਇੱਕ ਦੋ ਘਰਾਂ 'ਤੇ ਢਾਹ ਕੇ ਨਾ ਬੰਦ ਕੀਤਾ ਜਾਵੇ, ਇਹਨੂੰ ਵਧਾਇਆ ਜਾਵੇ। ਜਿੰਨੇ ਵੀ ਨਸ਼ਾ ਤਸਕਰ ਨੇ, ਉਹਨਾਂ ਨੂੰ ਸਾਰਿਆਂ ਨੂੰ ਫੜ ਫੜ ਜੇਲ੍ਹ 'ਚ ਕੀਤਾ ਜਾਵੇ, ਉਹਨਾਂ ਦੇ ਮਕਾਨ ਜ਼ਬਤ ਕੀਤੇ ਜਾਣ, ਢਾਹੇ ਜਾਣ। ਜਿਹੜੇ ਨਵੇਂ ਨਸ਼ਾ ਵੇਚਣ ਵਾਲੇ ਲੱਗੇ ਨੇ, ਇਹਨਾਂ ਨੇ ਧੰਦਾ ਬਣਾਇਆ ਹੈਗਾ ਨਸ਼ਾ ਵੇਚਣ ਦਾ, ਇਹ ਇਹਨਾਂ ਨੂੰ ਇਹਨਾਂ ਦੀਆਂ ਅੱਖਾਂ ਖੁੱਲ੍ਹ ਜਾਣ। ਜਿਹੜੇ ਬੰਦੇ ਨਵਾਂ ਕੰਮ ਸਟਾਰਟ ਕਰ ਰਹੇ ਨੇ ਜਾਂ ਨਵੇਂ ਵੇਚਣ ਲੱਗੇ ਨੇਗੇ ਜਾਂ ਵੇਚ ਰਹੇ ਨੇ, ਉਹਨਾਂ ਦੀਆਂ ਵੀ ਅੱਖਾਂ ਖੁੱਲ੍ਹ ਜਾਣਗੀਆਂ, ਹੈ ਨਾ। ਇਹ ਬਹੁਤ ਵਧੀਆ ਗੱਲ ਹੈ, ਇਹ 'ਤੇ ਪੂਰੀ ਸਖਤੀ ਨਾਲ ਕੰਮ ਕੀਤਾ ਜਾਵੇ। ਇਹ ਕੰਮ ਇਹਨਾਂ ਨੇ ਬਹੁਤ ਪੰਜਾਬ ਦਾ ਬੇੜਾ ਬਿਠਾਇਆ ਹੈਗਾ। ਛੋਟੇ ਛੋਟੇ ਜਵਾਕਾਂ ਨੂੰ, ਜਿਹੜਾ ਜਵਾਕ 25 ਤੋਂ 30, 30 ਤੋਂ ਪਲੱਸ ਹੋ ਗਿਆ, ਉਹ ਜਵਾਕ ਤਾਂ ਨਹੀਂ ਇਹਨਾਂ ਦੇ ਹੱਥ ਆਉਂਦਾ। ਇਹ ਕੀ ਕਰਦੇ ਨੇ, ਇਹ ਛੋਟੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਪੱਟਦੇ ਨੇਗੇ। ਉਹਨਾਂ ਨੂੰ ਮੋਟਰਸਾਈਕਲ 'ਤੇ ਬਿਠਾਉਣਗੇ, ਉਹਨਾਂ ਨੂੰ ਖਾਣ ਪੀਣ ਦਾ ਲਾਲਚ ਦੇਣਗੇ, ਉਹਨਾਂ ਨੂੰ ਗੱਡੀਆਂ 'ਚ ਬਿਠਾਉਣਗੇ। ਉਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ, ਉਹਨਾਂ ਨੂੰ ਨਹੀਂ ਪਤਾ, ਉਹ ਨਿਆਣੇ ਨੇਗੇ ਵੀ ਉਹਨਾਂ ਨੂੰ ਐਂ ਹੋ ਜਾਂਦਾ ਵੀ ਹਾਂ ਵੀ ਮੈਂ ਗੱਡੀ 'ਚ ਬਹਿ ਗਿਆ ਅੱਜ, ਅੱਜ ਮੈਨੂੰ ਆਹ ਖਾਣ ਨੂੰ ਦਵਾਇਆ ਫਰੀ ਉਹਨੇ, ਮੇਰੇ ਪੈਸੇ ਨਹੀਂ ਲੱਗੇ, ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਹੈ ਨਾ। ਅਤੇ ਹੌਲੀ ਹੌਲੀ ਉਹਨਾਂ ਨੂੰ ਵਿਚਾਰਿਆਂ ਨੂੰ ਨਸ਼ੇ ਦੇ ਵਿੱਚ, ਨਸ਼ੇ ਦੀ ਦਲਦਲ ਦੇ ਵਿੱਚ ਧੱਕ ਦਿੰਦੇ ਨੇਗੇ। ਹੌਲੀ ਹੌਲੀ ਜਿਵੇਂ ਕੋਈ ਚੀਜ਼ 'ਚ ਪਾ ਕੇ ਦੇਣ ਲੱਗ ਜਾਂਦੇ ਨੇ, ਹੌਲੀ ਹੌਲੀ ਉਹਨਾਂ ਨੂੰ ਕਹਿੰਦੇ ਵੀ ਥੋੜ੍ਹਾ ਘਣਾ ਕਰ, ਐਂ ਕਰ, ਵਾਹ ਕਰ। ਹੌਲੀ ਹੌਲੀ ਮਤਲਬ ਉਹਨਾਂ ਨੂੰ ਇੰਨਾ ਮਤਲਬ ਆਪਦੇ ਕਨੀ ਕਰ ਲੈਂਦੇ ਨੇ ਵੀ ਉਹਨਾਂ ਨੂੰ ਲਾਉਣਾ ਪੈਂਦਾ ਉਹਨਾਂ ਦੇ ਕਹੇ ਤੋਂ। ਜਦੋਂ ਉਹਨਾਂ ਨੇ ਕੇਰਾਂ ਲਾ ਲਿਆ ਤਾਂ ਮਤਲਬ ਉਹ ਬੱਚਾ ਦਲਦਲ ਦੇ ਵਿੱਚ ਫਸ ਗਿਆ ਅਤੇ ਉਹ ਮਾਂ ਬਾਪਾਂ ਨੂੰ ਵੀ ਚੋਰੀ ਵੀ ਕਰੂਗਾ, ਸਾਰਾ ਕੁਛ ਕਰੂਗਾ, ਚਾਹੇ ਉਹ ਤਕੜੇ ਘਰ ਦਾ, ਚਾਹੇ ਮਾੜੇ ਘਰ ਦਾ। ਅਤੇ ਮਾਂ ਬਾਪਾਂ ਨੂੰ ਵੀ ਬੇਨਤੀ ਹੈ ਵੀ ਆਪਦੇ ਬੱਚੇ ਨੇ ਜਿਹੜੇ ਛੋਟੇ, ਬਾਹਰ ਜਾਂਦੇ ਨੇ, ਖੇਡਣ ਜਾਂਦੇ ਨੇ, ਚਾਹੇ ਕੁਛ ਵੀ ਜਾਂਦੇ ਨੇ, ਉਹਨਾਂ ਦਾ ਇੰਨਾ ਧਿਆਨ ਜ਼ਰੂਰ ਰੱਖੋ ਵੀ ਉਹ ਜਾ ਕਿੱਥੇ ਰਹੇ ਨੇਗੇ, ਕਿਹੜੇ ਬੰਦੇ ਨਾਲ ਫਿਰ ਰਹੇ ਨੇ, ਕਿਹੜੇ ਬੰਦੇ ਨਾਲ ਖੇਡ ਰਹੇ ਨੇ, ਗੇਮ ਕਰ ਰਹੇ ਨੇ ਜਾਂ ਖੇਡ ਰਹੇ ਨੇ ਜਾਂ ਕੀ ਕਰ ਰਹੇ ਨੇ, ਜਾਂ ਕਿਹੜੇ ਬੰਦੇ ਨਾਲ ਜਾ ਰਹੇ ਨੇ, ਉੱਠ ਰਹੇ ਨੇ, ਬੈਠ ਰਹੇ ਨੇ। ਸਾਰਾ ਕੁਛ ਮਾਂ ਬਾਪਾਂ ਨੂੰ ਗੌਰ ਰੱਖਣੀ ਚਾਹੀਦੀ ਹੈਗੀ ਵੀ ਕਿੱਥੇ ਸਾਡਾ ਬੱਚਾ ਬੈਠਦਾ, ਕਿੱਥੇ ਉੱਠਦਾ, ਕਿਹੜੇ ਬੰਦੇ ਨਾਲ ਬਹਿੰਦਾ ਉੱਠਦਾ ਹੈਗਾ। ਅਤੇ ਬਾਕੀ ਜੇ ਤੁਹਾਨੂੰ ਆਪਣੀਆਂ ਗੱਲਾਂ ਵਧੀਆ ਲੱਗੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਸਹੀ ਜਾਂ ਗਲਤ, ਵੀ ਠੀਕ ਲੱਗੀਆਂ ਜਾਂ ਗਲਤ ਲੱਗੀਆਂ। ਤੇ ਵੀਰ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਗਾਹਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੰਗੀ ਵੀਡੀਓ ਹੁੰਦੀ ਹੈ ਜਿਹੜੀ, ਮਾੜੀ ਵੀਡੀਓ ਨੂੰ ਤਾਂ ਆਪਾਂ ਸ਼ੇਅਰ ਕਰਦੇ ਹੀ ਕਰਦੇ ਆਂਗੇ, ਚੰਗੀ ਵੀਡੀਓ ਨੂੰ ਵੀ ਸ਼ੇਅਰ ਕਰਿਆ ਕਰੋ ਤਾਂ ਕਿ ਕਿਸੇ ਦਾ ਜਵਾਕ ਬਚ ਸਕੇ। ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਜਿਹੜਾ ਇਹ ਨਸ਼ੇ 'ਤੇ ਰੋਕਥਾਮ ਲਾਈ ਹੈ। ਇਹ ਵੱਡੇ ਮੁੱਦੇ ਨੇਗੇ। ਜੇ ਨਸ਼ੇ 'ਤੇ ਰੋਕਥਾਮ ਲੱਗ ਜੇ ਤਾਂ ਆਪਣਾ ਪੰਜਾਬ ਕੁਛ ਨਾ ਕੁਛ ਪਰਸੈਂਟ ਬਚ ਸਕਦਾ ਹੈ। ਤੇ ਐਜੂਕੇਸ਼ਨ ਤੇ ਮੈਡੀਕਲ ਦੀ ਸਹਾਇਤਾ ਜਿਹੜੀ ਮੈਡੀਕਲ ਸਹੂਲਤ ਹੈਗੀ, ਉਹ ਜ਼ਰੂਰ ਵਧੀਆ ਹੋਣੀ ਚਾਹੀਦੀ ਹੈਗੀ। ਤੇ ਧੰਨਵਾਦ ਸਾਰਿਆਂ ਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ।